ਸਤਿ ਸ਼੍ਰੀ ਅਕਾਲ ਜੀ। ਪਾਠ ਚੌਦਾਂ ਬੇਗਾਨੀ ਚੀਜ਼ ਦਾ ਪਾਠ ਤੀਸਰਾ ਸ਼ੁਰੂ ਕਰਦੇ ਹਾਂ ਜੀ। ਮੰਮੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਹਾਂ, ਰਾਹੁਲ ਨੇ ਮੰਮੀ ਦੇ ਕੋਲ ਆ ਕੇ ਹੌਲੀ ਜਿਹੀ ਕਿਹਾ। ਦੱਸ ਪੁੱਤਰ, ਕੀ ਗੱਲ ਹੈ? ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਮੰਮੀ, ਮੈਂ ਸਾਰੀ ਰਾਤ ਜਾਗਦਾ ਹੀ ਰਿਹਾ। ਮੰਮੀ, ਮੈਨੂੰ ਲੱਗਿਆ ਜਿਵੇਂ ਮੇਰੇ ਦਿਲ 'ਤੇ ਕਿਸੇ ਨੇ ਇੱਕ ਵੱਡਾ ਪੱਥਰ ਰੱਖ ਦਿੱਤਾ ਹੋਵੇ। ਰਾਤ ਜਦੋਂ ਆਪਾਂ ਸਰਕਸ ਦੇਖ ਕੇ ਪੰਡਾਲ 'ਚੋਂ ਬਾਹਰ ਆ ਰਹੇ ਸੀ ਤਾਂ ਮੈਨੂੰ ਇੱਕ ਪਰਸ ਡਿੱਗਿਆ ਹੋਇਆ ਦਿਸਿਆ। ਉਸ ਵਿੱਚੋਂ ਇੱਕ ਦੋ ਨੋਟ ਬਾਹਰ ਨਿਕਲ ਰਹੇ ਸਨ। ਮੈਂ ਝਟਪਟ ਪਰਸ ਚੁੱਕਿਆ ਤੇ ਆਪਣੀ ਜੇਬ ਵਿੱਚ ਪਾ ਲਿਆ। ਫਿਰ ਮੈਂ ਘਰ ਆ ਕੇ ਪਰਸ ਖੋਲ੍ਹ ਕੇ ਦੇਖਿਆ ਤਾਂ ਉਹ ਰੁਪਈਆਂ ਨਾਲ ਭਰਿਆ ਹੋਇਆ ਸੀ। ਇੰਨੇ ਰੁਪਏ ਦੇਖ ਕੇ ਮੈਂ ਸੋਚਿਆ ਕਿ ਕਈ ਮਹੀਨੇ ਇਹਨਾਂ ਰੁਪਈਆਂ ਨਾਲ ਐਸ਼ ਕਰਾਂਗਾ। ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਸੀ ਆ ਰਹੀ ਕਿ ਮੈਂ ਇਸ ਨੂੰ ਲੁਕਾਵਾਂ ਕਿੱਥੇ। ਅਖੀਰ ਮੈਂ ਇਸ ਪਰਸ ਨੂੰ ਮੈਂ ਆਪਣੇ ਸਿਰਹਾਣੇ ਥੱਲੇ ਲੁਕੋ ਲਿਆ। ਮੰਮੀ, ਸੱਚ ਜਾਣਦੇ ਓ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ, ਰਾਹੁਲ ਨੇ ਪਰਸ ਮੰਮੀ ਨੂੰ ਫੜਾਉਂਦਿਆਂ ਕਿਹਾ। ਮੰਮੀ ਨੇ ਪਰਸ ਖੋਲ੍ਹ ਕੇ ਦੇਖਿਆ, ਉਸ ਵਿੱਚ ਕਾਫ਼ੀ ਸਾਰੇ ਰੁਪਏ ਅਤੇ ਕੁਝ ਹੋਰ ਕਾਗਜ਼ ਸਨ। ਮੰਮੀ ਨੇ ਉਸ ਨੂੰ ਕਿਹਾ, ਬੇਟਾ, ਤੈਨੂੰ ਨੀਂਦ ਨਹੀਂ ਆਉਣ ਦਾ ਕਾਰਨ ਇਹ ਪਰਸ ਹੀ ਹੈ। ਇਹ ਨਾ ਤਾਂ ਤੇਰੇ ਰੁਪਏ ਹਨ ਅਤੇ ਨਾ ਹੀ ਸਾਡੇ। ਇਹਨਾਂ ਰੁਪਇਆਂ 'ਤੇ ਉਸ ਵਿਅਕਤੀ ਦਾ ਹੱਕ ਹੈ ਜਿਸ ਦਾ ਇਹ ਪਰਸ ਹੈ। ਮੰਮੀ, ਮੈਂ ਚਾਹੁੰਦਾ ਹਾਂ ਆਪਾਂ ਇਸ ਅੰਕਲ ਨੂੰ ਪਰਸ ਦੇਣ ਲਈ ਆਪਣੇ ਘਰ ਬੁਲਾ ਲਈਏ। ਨਹੀਂ ਨਹੀਂ, ਕਾਰਡ ਵਿੱਚ ਉਸ ਆਦਮੀ ਦਾ ਨਾਂ ਤੇ ਘਰ ਦਾ ਪਤਾ ਲਿਖਿਆ ਹੋਇਆ ਹੈ। ਆਪਾਂ ਖੁਦ ਜਾ ਕੇ ਦੇ ਦੇਵਾਂਗੇ ਦੇ ਕੇ ਆਵਾਂਗੇ। ਠੀਕ ਹੈ, ਕਹਿ ਕੇ ਰਾਹੁਲ ਸਕੂਲ ਜਾਣ ਲਈ ਤਿਆਰ ਹੋ ਗਿਆ, ਪਰ ਉਸ ਦਾ ਮਨ ਸਕੂਲ ਜਾਣ ਨੂੰ ਨਹੀਂ ਸੀ ਕਰ ਰਿਹਾ। ਉਸ ਨੂੰ ਵਾਰ-ਵਾਰ ਲੱਗ ਰਿਹਾ ਸੀ ਕਿ ਜਿਵੇਂ ਉਸ ਨੇ ਕੋਈ ਗਲਤੀ ਕਰ ਦਿੱਤੀ ਹੋਵੇ। ਮੰਮੀ, ਚਲੋ ਚੱਲੀਏ, ਨਾਸ਼ਤਾ ਕਰਨ ਤੋਂ ਬਾਅਦ ਹੱਥ ਧੋ ਧੋਂਦਾ ਰਾਹੁਲ ਬੋਲਿਆ। ਚੱਲ ਪੁੱਤਰ, ਹੁਣੇ ਹੀ ਚੱਲ, ਕਿੰਨੇ ਪਰੇਸ਼ਾਨ ਹੋ ਰਹੇ ਹੋਣਗੇ ਉਹ ਲੋਕ, ਮੰਮੀ ਬੋਲੀ। ਕੁਝ ਹੀ ਦੇਰ ਬਾਅਦ ਉਹ ਪਰਸ ਵਾਲੇ ਵਿਅਕਤੀ ਦੇ ਘਰ ਪਹੁੰਚ ਗਏ। ਉਹਨਾਂ ਨੇ ਘੰਟੀ ਵਜਾਈ। ਜਿਸ ਆਦਮੀ ਨੇ ਦਰਵਾਜ਼ਾ ਖੋਲ੍ਹਿਆ, ਉਹ ਹੀ ਉਹ ਹੀ ਸੀ ਜਿਸ ਦੀ ਫੋਟੋ ਉਹਦੇ ਪਰਸ 'ਚ ਪਏ ਸ਼ਨਾਖ਼ਤੀ ਕਾਰਡ 'ਤੇ ਲੱਗੀ ਹੋਈ ਸੀ। ਉਹਨਾਂ ਨੇ ਉਸ ਨੂੰ ਝੱਟ ਪਹਿਚਾਣ ਲਿਆ। ਦੋਵਾਂ ਨੂੰ ਉਸ ਆਦਮੀ ਨੇ ਅੰਦਰ ਬਿਠਾਇਆ। ਉਸ ਦੀ ਧੀ ਰਾਹੁਲ ਅਤੇ ਉਸ ਦੀ ਮੰਮੀ ਲਈ ਪਾਣੀ ਲੈ ਆਈ। ਉਸ ਆਦਮੀ ਦੀ ਘਰਵਾਲੀ ਵੀ ਆ ਗਈ। ਰਾਹੁਲ ਨੇ ਉਸ ਆਦਮੀ ਨੂੰ ਪੁੱਛਿਆ, ਅੰਕਲ ਜੀ, ਆਪ ਦਾ ਕੁਝ ਗੁੰਮ ਤਾਂ ਨਹੀਂ ਹੋਇਆ?
ਹਾਂ ਮੇਰਾ ਹਾਂ ਹਾਂ ਕੱਲ੍ਹ ਮੇਰਾ ਪਰਸ ਕਿਤੇ ਖੋ ਗਿਆ ਹੈ, ਮਿਲ ਨਹੀਂ ਰਿਹਾ। ਉਸ ਵਿੱਚ ਕੁਝ ਵਿੱਚ ਰੁਪਈਆਂ ਤੋਂ ਇਲਾਵਾ ਮੇਰੇ ਕੁਝ ਜ਼ਰੂਰੀ ਕਾਗਜ਼ ਵੀ ਸਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਤਾਂ ਜੋ ਆਪਣੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਕਿਸੇ ਦੀ ਮਿਲੀ ਚੀਜ਼ ਨਹੀਂ ਰੱਖੀਦੀ, ਉਹਨਾਂ ਨੂੰ ਵਾਪਸ ਕਰੀਦੀ ਹੈ ਜੀ। ਬੱਚਿਆਂ ਨੂੰ ਜ਼ਰੂਰ ਇਹ ਪਾਠ ਸਮਝਾਓ ਤੇ ਸਿਖਾਓ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।